ਭਾਰਤ ਦੇ ਸਭ ਤੋਂ ਵੱਡੇ ਸ਼ੋਅਰੂਮ ਦੇ ਵਿੱਚ ਆ ਗਿਆ ਸੱਜਣੋ, ਜਿੱਥੇ ਤੁਹਾਡੇ ਘਰੇ ਰੱਖਣ ਵਾਲਾ ਬਹੁਤ ਕਮਾਲ furniture ਆ ਜਿਹੜਾ ਮਿਲਦਾ। ਪਰ ਹਾਂ, ਇੱਕ ਗੱਲ ਇਹ ਵੀ ਆ ਕਿ ਬਹੁਤ ਸਾਰੇ ਮੇਰੇ ਦੋਸਤ ਆ ਜਿਹੜੇ ਉਹ ਫਿਕਰ ਕਰ ਰਹੇ ਸੀਗੇ ਕਿ ਇੱਕ ਆਪਾਂ ਐਕਸਟਰਾ ਆਫ ਇੱਥੋਂ ਆਪਾਂ ਨੂੰ ਮਿਲਿਆ ਸੀਗਾ ਤੇ ਉਹ ਐਕਸਟਰਾ ਆਫ ਖਤਮ ਹੋਣ ਦਾ ਤਕਲੀਫ ਸੀਗੀ ਜਿਹੜੀ ਬਹੁਤ ਸਾਰੇ ਦੋਸਤਾਂ ਨੂੰ, ਕਿਉਂਕਿ ਬਹੁਤ ਸਾਰੇ ਦੋਸਤ ਪਹੁੰਚੇ ਨਹੀਂ ਸੀਗੇ। ਤਾਂ ਇਸ ਕਰਕੇ ਇਸ ਵਾਰੀ ਮੈਂ ਇਹਨਾਂ ਦੇ ਸੱਦਣ ਤੇ ਨਹੀਂ ਆਇਆ ਤੇ ਸਪੈਸ਼ਲ ਮੈਂ ਬਹੁਤ ਸਾਰੇ ਸੱਜਣਾ ਦੇ ਕਹਿਣ ਤੇ ਇੱਥੇ ਆਇਆ ਕਿ ਯਾਰ ਸੁਖਜਿੰਦਰ ਤੇਰੀ ਮੰਨ ਲੈਂਦੇ ਆ, ਤੂੰ ਕਹਿ ਕੇ ਆ, ਆਪਾਂ ਉਹ ਗੱਲ ਵੀ ਸੁਨੇਹਾ ਵੀ ਦੇ ਕੇ ਜਾਣਾ, ਇਹਨਾਂ ਤੋਂ ਕੁਝ ਨਵੀਂ ਚੀਜ਼ ਲੈ ਕੇ ਵੀ ਜਾਣੀ ਆ ਤੇ ਨਾਲ ਦੀ ਨਾਲ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਜਿੰਨੇ ਵੀ ਬੰਦੇ ਆਏ ਇੱਥੇ ਪਹੁੰਚੇ, ਸਾਰੇ ਹੀ ਖੁਸ਼ ਹੋ ਕੇ ਗਏ ਆ।
ਅੱਛਾ ਅੱਛਾ, ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਕਰਦੇ ਆ ਜੀ ਤੁਹਾਡਾ।
ਅਸੀਂ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਸ਼ੋਰੂਮ ਤੇ ਆਏ, ਚਾਹੇ ਉਹ ਸਮਾਨ ਲੈ ਕੇ ਗਏ ਜਾਂ ਨਹੀਂ ਲੈ ਗਏ।
ਹੂੰ
ਬਹੁਤ ਸਾਰੇ ਸੱਜਣ ਲੈ ਕੇ ਗਏ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਦਾ ਖਾਸ ਕਰਕੇ ਹੁੰਦੀ ਹੈ ਵੀ ਉਹਨਾਂ ਨੇ ਸਾਡੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਸਾਡੇ ਤੇ ਵਿਸ਼ਵਾਸ ਕੀਤਾ, ਵੀ ਸਾਨੂੰ ਮਾਣ ਬਖਸ਼ਿਆ, ਵੀ ਸਾਡਾ ਮਾਲ ਵੀ ਸਾਡੇ ਤੋਂ ਪਰਚੇਜ ਕੀਤਾ। ਤੇ ਸਾਡੇ ਮਨ ਦੀ ਇੱਛਾ ਵਾ ਵੀ ਜਿਹੋ ਜਿਹਾ ਉਹਨੇ ਸੋਹਣਾ furniture ਉੱਤੇ ਦੇਖਿਆ, ਉਹੋ ਜਿਹਾ ਹੀ ਸੋਹਣਾ ਐਸ ਦੇ furniture ਹੀ ਕਸਟਮਰ ਦੇ ਘਰ ਜਾ ਕੇ ਲੱਗੇ।
ਜੀ ਜੀ
ਕਿਉਂ ਇਹ ਇਕੱਲਾ furniture ਖਰੀਦਣ ਤੱਕ ਨਹੀਂ ਹੁੰਦਾ, ਇਹ ਡਿਲੀਵਰੀ ਬੁਆਏ ਸਾਰੀ ਚੀਜ਼ ਹੈ, ਪਰਚੇਜਿੰਗ, ਡਿਲੀਵਰੀ ਬੁਆਏ, ਪੈਕਿੰਗ, ਇਹ ਟੀਮ ਵਰਕ ਕੰਮ ਹੈ।
ਜੀ
ਜੇ ਕਿਸੇ ਦੀ ਇੱਕ ਬੰਦੇ ਦੇ ਵੀ ਮਿਸਟੇਕ ਹੁੰਦੀ ਹੈ ਤਾਂ ਲਾਂਭਾ ਸਾਨੂੰ ਆ ਕੇ ਮਿਲਦਾ।
ਜੀ ਜੀ
ਤੇ ਮੁੰਡਿਆਂ ਨੂੰ ਵੀ ਕਹੀਦਾ ਵੀ ਇਹ furniture ਐਂ ਵਾ ਵੀ ਇਹ ਸੋਚਿਆ ਕਰੋ ਵੀ ਜੇ ਬੰਦਾ, ਪਹਿਲੀ ਗੱਲ ਤਾਂ ਸਿਰ ਝੁਕਦਾ ਜਦੋਂ ਬੰਦਾ ਕਹਿੰਦਾ ਮੈਂ ਮਲੋਟੋਂ ਆਇਆ, ਕੋਈ ਕਹਿੰਦਾ ਮੁਕਤਸਰੋਂ ਆਇਆ, ਇੱਕ ਬੰਦੇ ਯੂਪੀ ਤੋਂ ਆਏ ਆ, ਉਹ ਹਸਤੀਨਾਪੁਰ ਤੋਂ, ਤੇ ਫਿਰ ਉੱਥੇ ਮਨ ਕਰਦਾ ਵੀ ਯਾਰ ਇਹ ਬੰਦੇ ਏਡੀ ਦੂਰ ਛੱਡ ਕੇ ਆਇਆ, ਵੀ ਇਹਨਾਂ ਨਾਲ ਉਹੀ ਬਣੀ ਰਹਿ ਜੇ ਜੋ ਇਹ ਵਿਸ਼ਵਾਸ ਲੈ ਕੇ ਆਏ।
ਜੀ ਹੂੰ ਜੀ ਜੀ ਦੋ ਦੋ ਚੀਜ਼ਾਂ ਨਾ, ਮੈਂ ਤੁਹਾਨੂੰ ਦੋ ਚੀਜ਼ਾਂ, ਇੱਕ ਕੰਮ ਦੀ, ਇੱਕ ਤਾਂ ਇਹ ਤੁਹਾਨੂੰ ਮੈਂ ਦੱਸਣਾ ਕਿ ਆਪਣਾ ਨਾ ਪੈ ਜਾਂਦਾ ਵਿਚਾਲੇ ਪੰਜਾਬ ਦੇ ਬਿਲਕੁਲ ਵਿਚਕਾਰ ਜਗਰਾਉਂ, ਤਾਂ ਸਾਰੇ ਇਸ ਗੱਲ ਤੋਂ ਬਹੁਤ ਖੁਸ਼ ਆ ਵੀ ਜਿੱਧਰੋਂ ਵੀ ਚੱਲਦੇ ਆ ਉਨੀ ਕੁ ਬਾਟ ਹੀ ਆ।
ਹਾਂਜੀ, ਸੈਂਟਰ, ਹਾਂ ਸੈਂਟਰ ਹੈ, ਜਗਰਾਉਂ ਸੈਂਟਰ। ਹਾਂਜੀ, ਉਹ ਨਹੀਂ ਕਿ ਬਾਤ ਹੈ
ਤੇ ਇੱਕ ਲੋਕ ਸ਼ਿਕਾਇਤ ਕਰਦੇ, ਕਹਿੰਦੇ ਯਾਰ ਉੱਥੇ ਚੁਆਇਸ ਕਰਨੀ ਬਾਹਲੀ ਔਖੀ ਆ।
ਚੋਇਸ ਔਖੀ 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 ਹੈ, ਪਰ ਐ ਨਾ ਚੋਇਸ ਦਾ ਚਾਹੇ ਕਸਟਮਰ ਨੇ ਦਸ ਹਜ਼ਾਰ ਦਾ ਹੀ ਸੋਫਾ ਲੈਣਾ, ਪਰ ਉਹਦਾ ਮਨ ਕਰਦਾ ਯਾਰ ਮੈਂ ਦੋ ਤਿੰਨ ਲੱਖ ਦਾ ਦੇਖਾ, ਪਰ ਉਹ ਮਨ 'ਚ ਰੀਝ ਲੈ ਕੇ ਜਾਂਦਾ, ਜੋ ਪੰਜਾਹ ਹਜ਼ਾਰ ਵਾਲਾ ਲੱਖ ਵਾਲਾ ਲੈ ਕੇ ਜਾਂਦਾ।
ਹਾਂ
ਤੇ ਅਸੀਂ ਵੀ ਅਰਦਾਸ ਕਰਦਾ ਸੱਚੇ ਪਾਤਸ਼ਾਹ ਇਹਨੂੰ ਇੰਨੀ ਕੁ ਮਾਇਆ ਦੇਈ ਤੇ ਕੱਲ੍ਹ ਨੂੰ ਇਹ ਤਿੰਨ ਲੱਖ ਵਾਲਾ ਵੀ ਸਾਡੇ ਤੋਂ ਹੀ ਲੈ ਕੇ ਜਾਵੇ।
ਹਾਂ ਹਾਂ
ਤੇ ਗੱਲ ਐ ਵਾ ਵੀ ਬਾਕੀ ਆਸਾਂ ਵਧੀ ਸੰਸਾਰ ਆ, ਵੀ ਜੋ ਜਿੰਨਾ ਵਧੀਆ ਕਰ ਸਕੀਏ ਉਹਨਾਂ ਦਾ ਐ ਹੀ ਨਾ।
ਹਾਂ
ਹਰ ਬੰਦੇ ਨੂੰ ਕੰਮ ਨੂੰ ਮਹਾਰਾਜ ਨੇ ਕਿੱਤੇ ਲਾਇਆ, ਕਿਸੇ ਨੂੰ furniture ਦਾ ਲਾਇਆ, ਕਿਸੇ ਨੂੰ ਵੀਡੀਓ ਬਣਾਉਣ ਦਾ ਲਾਇਆ, ਕਿਸੇ ਨੂੰ ਖੇਤੀ ਦਾ ਲਾਇਆ, ਕਿਸੇ ਨੂੰ ਕਿਸੇ ਦਾ, ਇਹ ਰੋਜੀ ਰੋਟੀ ਲਿਖੀ ਹੈ।
ਜੀ ਹੂੰ ਤੇ ਤੇ ਸੰਦੀਪ ਭਾਈ ਇਹ ਤਾਂ ਫਿਰ ਕਰ ਦਿਓ ਨਾ ਮਾੜਾ ਜਿਹਾ, ਉਹ ਉਹ ਥੋੜਾ ਜਿਹਾ ਵਧਾ ਦਿਓ, ਆਫਰ ਵਧਾ ਦਿਓ ਥੋੜਾ ਜਿਹਾ।
ਹਾਂਜੀ ਹਾਂਜੀ ਹਾਂਜੀ। ਹੁਣ ਆਪਾਂ ਐ ਜੀ, ਇਹ ਹੁਣ ਸਤਿੰਦਰ ਜੀ ਤੁਹਾਡੇ ਕਹਿਣ ਤੇ ਆਪਾਂ ਮਾਘੀ ਵਾਲੇ ਦਿਨ ਤਾਈ ਐਕਸਟਰਾ ਲੈਸ ਲਾਤੀ ਆ।
ਹਾਂ ਹਾਂਜੀ
ਇੱਕ ਹਾਂ, ਇੱਕ ਦੋ ਗੱਲਾਂ ਤੁਹਾਡੇ ਨਾਲ ਕਰਨੀ ਆ।
ਹਾਂਜੀ ਵੀ ਆਹ ਜੀ
ਦੇਖੋ ਜੀ, ਚਾਲੀ ਪਰਸੈਂਟ ਸਾਡਾ ਡਿਸਕਾਊਂਟ ਲੱਗਿਆ ਸੀਗਾ।
ਜੀ
ਅਸੀਂ ਐ ਤੇ ਅਸੀਂ ਗੁਰਪੁਰਬ ਤੱਕ ਦੀ ਐਡ ਦਿੱਤੀ ਸੀਗੀ, ਪਰ ਗੁਰਪੁਰਬ ਤਾਂ ਕਈ ਸੱਜਣਾ ਸਾਨੂੰ ਫੋਨ ਆਉਂਦੇ ਸੀ, ਕੋਈ ਜ਼ਿਮੀਂਦਾਰ ਖੇਤ 'ਚ ਬਿਜੀ ਹੈ, ਕੁਛ ਆ, ਵੀ ਐਕਸਟਰਾ ਲੱਖ ਗੁਰਪੁਰਬ ਤਾਈਂ ਹੈ, ਪਰ ਆਪਾਂ ਉਹ ਖਤਮ ਨਹੀਂ ਕੀਤੀ।
ਜੀ। ਜੀ।
ਹੁਣ ਇਹਨਾਂ ਵੀਰ ਜੀ ਦੇ ਕਹਿਣ ਤੇ ਆਪਾਂ ਮਾਘ ਦੇ ਮਹੀਨੇ ਤੱਕ ਦੀ ਕਰਤੀ। ਜੋ ਸਾਡੀਆਂ ਸਕੀਮਾਂ, ਜੋ ਸਾਡੀਆਂ ਆਫਰਾਂ ਸੀਗੀਆਂ, ਉਹ ਐ ਤੇ ਚੱਲ ਰਹੀਆਂ।
ਜੀ। ਜੀ।
ਜਿਵੇਂ ਪੰਦਰਾਂ ਲੱਖ ਦੇ ਮਾਲ ਤੇ ਯੂ ਐਸ ਏ ਕੰਟੇਨਰ the rent free ਆ, ਉਵੇਂ ਅਸੀਂ ਦੇ ਰਹੇ ਹਾਂ, ਠੀਕ ਹੈ ਨਾ।
ਜੀ। ਜੀ।
ਉਸ ਤੋਂ ਬਾਅਦ ਇਹ ਵੀ ਤੁਸੀਂ ਕਿਤੇ ਵੀ ਜਾਣਾ ਹੁੰਦਾ, ਚਾਹੇ ਮੇਰੇ ਸਟੋਰ ਤੇ ਆਣਾ ਤਾਂ ਕੋਈ ਬੰਦਾ ਦੋ ਸੌ ਕਿਲੋਮੀਟਰ, ਤਿੰਨ ਸੌ, ਉਸ ਬੰਦੇ ਨੂੰ ਕਿਹਾ ਕਰੋ ਜਿਹਦੇ ਤੇ ਜਾਣਾ ਵੀ ਮੈਨੂੰ ਵੀਡੀਓ ਕਾਲ ਲਾ ਕੇ ਦਿਖਾ, ਆਪ ਦਾ ਤੁਹਾਡਾ ਸਮਾਂ ਬਚੂ।
ਜੀ। ਜੀ।
ਐ ਨਹੀਂ ਹੈ, ਦੇਖੋ ਹਰ ਬੰਦੇ ਦਾ ਆਪ ਦਾ ਕੰਮ ਕਰਨ ਦਾ ਤਰੀਕਾ, ਮੈਂ ਮੈਸੇਜ ਦੇਣਾ ਚਾਹੁੰਦਾ, ਤੁਸੀਂ ਸਾਡੇ ਸਟੋਰ ਤੇ ਵੀ ਆਣਾ ਨਾ, ਇੱਕ ਵਾਰੀ ਵੀਡੀਓ ਕਾਲ ਲਾ ਲਿਆ ਕਰੋ, ਵੀ ਉਹ ਦੇਖਿਆ ਕਰੋ ਵੀ ਜੋ ਤੁਹਾਨੂੰ ਵੀਡੀਓ 'ਚ ਦਿਖਾਇਆ ਗਿਆ ਉਹ ਮਾਲ ਹੈਗਾ ਕਿ ਨਹੀਂ ਹੈ।
ਜੀ। ਜੀ।
ਦੇਖੋ ਬੰਦੇ ਨੇ ਸ਼ਕਲਾਂ ਦੇਖਣ ਤਾਂ ਆਉਣਾ ਨਹੀਂ, ਕੋਈ ਸੌ ਕਿਲੋਮੀਟਰ ਦੋ ਸੌ ਦਾ ਵੀ ਟਾਈਮ ਸਮਾਂ ਕੀਮਤੀ ਹੈ।
ਪਿਆ ਹਾਂ। ਜੀ ਆ ਜਾਓ।
ਅੱਜ ਕੱਲ੍ਹ ਨਾ ਵੀਡੀਓ ਐਡਿਟ ਹੋ ਜਾਂਦੀ ਹੈ, ਵੀਡੀਓ ਐਡਿਟ ਹੋਣ ਨਾਲ ਕੀ ਹੁੰਦਾ ਵਾ, ਬੰਦਾ ਵਿਚਾਰਾ ਦੋ ਸੌ ਕਿਲੋਮੀਟਰ ਤੋਂ ਆਂਦਾ, ਡੇਢ ਸੌ ਕਿਲੋ ਦੁਕਾਨਦਾਰ ਕੋਲ ਸਮਾਨ ਹੀ ਨਹੀਂ ਹੁੰਦਾ।
ਜੀ। ਹੂੰ। ਜੀ।
ਉਹੀ ਜਿਹਦੇ ਵੀ ਕਿਤੇ ਜਾਣਾ, ਚਾਹੇ ਕਿਤੇ ਵੀ ਜਾਣਾ, ਤੁਸੀਂ ਜਦੋਂ ਵੀ ਤੁਰਨਾ ਘਰੋਂ, ਪਹਿਲਾਂ ਤਾਂ ਉਹਨੂੰ ਖੁੱਲਣ ਤੇ ਬੰਦ ਕਰਨ ਦਾ ਸਮਾਂ ਪੁੱਛੋ, ਉਦੋਂ ਬਾਅਦ ਉਹਦੇ ਕੋਲੇ ਆ ਕੇ ਉਹਨੂੰ ਕਹਿ ਵੀ ਮੈਨੂੰ ਇੱਕ ਵਾਰੀ ਵੀਡੀਓ ਕਾਲ ਕਰਕੇ ਲਾਈਵ ਦਿਖਾ, ਫਿਰ ਆਉਣ ਦਾ ਫਾਇਦਾ ਤੁਹਾਡਾ ਵੀ ਤੁਹਾਡਾ ਸਮਾਂ ਵੀ ਬਚੂਗਾ, ਤੁਹਾਨੂੰ ਪਤਾ ਲੱਗ ਜੂ ਵੀ ਮੇਰੇ ਮਤਲਬ ਦਾ ਮਟੀਰੀਅਲ ਹੈਗਾ ਕਿ ਨਹੀਂ।
ਜੀ। ਹੂੰ। ਹੂੰ।
ਇੱਕ ਦੋ ਮੈਸੇਜ ਹੋ ਰਹੇ ਵੀ ਅਸੀਂ ਮੱਲਣ ਵਾਲਾ ਸ਼ੋਰੂਮ, ਸਾਡਾ ਮੁਕਤਸਰ ਸ੍ਰੀ ਮੁਕਤਸਰ ਸਾਹਿਬ ਸ਼ੋਰੂਮ ਖੋਲ੍ਹਿਆ ਸੀ, ਅਸੀਂ ਉਹ ਮੱਲਣ ਵਾਲਾ ਸ਼ੋਰੂਮ ਬੰਦ ਕਰਤਾ, ਕਲੋਜ਼ ਕਰਤਾ।
ਜੀ। ਜੀ।
ਉਸ ਸ਼ੋਰੂਮ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਰਿਹਾ।
ਜੀ।
ਉਹ ਸਾਡਾ ਸ਼ੋਰੂਮ ਰੈਂਟ ਤੇ ਸੀ, ਤਕਰੀਬਨ ਉੱਥੇ ਰੈਂਟ ਤੇ ਸ਼ੋਰੂਮ ਸੀ। ਉੱਥੇ ਸਮੱਸਿਆ ਇਹ ਸੀ ਵੀ ਉੱਥੇ ਸਾਡੇ ਕੋਲੇ ਨਾ ਕੋਈ ਸੋਫੇ ਤਿੰਨ ਚਾਰ ਲੱਗਦੇ ਸੀ ਕਾਰਬਨ ਵਾਲੇ, ਕਿ ਸਪੇਸ ਅਕੋਰਡਿੰਗ ਹੀ ਲੱਗਣੇ ਸੀ।
ਜੀ।
ਹੁਣ ਇੱਥੇ ਸਾਡੇ ਕੋਲੇ ਚਾਲੀ ਪਏ ਆ। ਉੱਥੇ ਜੇ ਸੋਫੇ ਉੱਥੇ ਬੈੱਡ ਦਸ ਲੱਗਦੇ ਤਾਂ ਇੱਥੇ ਸੌ ਬੈੱਡ ਪਿਆ।
ਜੀ।
ਹੁਣ ਜਿਸ ਬੰਦੇ ਨੇ ਪੈਸੇ ਦੇਣੇ ਆ, ਮੈਂ ਉੱਥੇ ਵੀਡੀਓ ਪਾ ਕੇ ਤੋਂ ਵੀਡੀਓ ਦਾ ਬੰਦੇ ਨਾਲ ਸਤਿਕਾਰ ਕਰਦੇ ਸੀ, ਮੁਕਤਸਰ ਵੀ ਆਉਂਦੇ ਸੀ।
ਹੂੰ। ਹੂੰ।
ਉਸ ਕਰਕੇ ਨਾ ਜਦੋਂ ਉੱਥੇ ਆਉਂਦੇ ਸੀ ਤਾਂ ਉੱਥੇ ਸਪੇਸ ਘੱਟ ਗਿਆ ਸੀ ਸਾਡੇ ਕੋਲੇ, ਹੁਣ ਇੱਥੇ ਸਪੇਸ ਸਾਡੇ ਕੋਲੇ ਜ਼ਿਆਦਾ, ਹਰ ਰੇਂਜ ਆ।
ਜੀ। ਬਹੁਤ ਵਧੀਆ ਜੀ।
ਹੁਣ ਤੁਹਾਨੂੰ ਮੈਂ ਇਹਦੇ ਵਿੱਚ ਥੋੜਾ ਟਾਈਮ ਕੀਮਤੀ ਸਮਾਂ ਮੈਂ ਘੱਟ ਲੈਣਾ, ਮੈਂ ਵੀਡੀਓ ਵਿੱਚ ਤੁਹਾਨੂੰ ਸ਼ਾਰਟ ਹੀ ਆ ਵੀ ਦੇਖੋ ਵੈਰਾਈਟੀ ਤੁਸੀਂ ਦੇਖ ਲੈਣੀ ਹੈ। ਉਸ ਤੋਂ ਬਾਅਦ ਤੁਹਾਡੀ ਜਿਹੜੀ ਮਾਰਕੀਟ ਚੱਲ ਚੱਲਦੀ ਹੈ ਜਾਂ ਫੁੱਲ ਕਬੜ ਸੋਫਾ, ਉਹ 'ਚ ਦੋ ਮਿੰਟ ਲੈ ਕੇ ਮੈਂ ਇਹਨਾਂ ਨੂੰ ਸਮਝਾ ਦਿੰਦਾ।
ਹਾਂ
ਹਾਂਜੀ, ਹੁਣ ਤੁਹਾਨੂੰ ਮੈਂ ਦਿਖਾਣਾ ਸਤਿੰਦਰ ਵੀਰ ਜੀ, ਹੁਣ ਆਹ ਰੇਂਜ ਵੀ ਨਾ ਆਪਾਂ ਬਲਕ 'ਚ ਰੱਖੀ ਹੈ, ਕਿਉਂਕਿ ਇਹ ਮਾਲ ਤਕਰੀਬਨ ਤੁਹਾਨੂੰ ਮਾਰਕੀਟ 'ਚ ਮਿਲਦਾ।
ਜੀ। ਜੀ। ਜੀ।
ਇਹਦੇ ਤੇ ਹੁਣ ਕੀ ਹੈ ਵੀ ਐਲ ਟੇਬਲ ਤੇ ਪਫੀ ਇਕੱਤੀ ਨੌ ਨੜਿਨਵੇਂ ਐਕਸਟਰਾ ਲੈਸ, ਮਾਘੀ ਤੱਕ ਤੀਹ ਪਰਸੈਂਟ ਐਕਸਟਰਾ ਲਾਈ ਹੈ ਅਸੀਂ।
ਜੀ। ਜੀ।
ਇਹ ਵਿਦ ਗਲਾਸ ਆ, ਇਹ ਬੱਤੀ ਮਾਈਨਸ ਤੀਹ ਪਰਸੈਂਟ ਕੋ ਮਾਰਕੀਟ 'ਚ ਮਾਲ ਆਏ ਵੀ ਕਿਸੇ ਟਾਈਮ ਨਾ ਬੰਦਾ ਘਬਰਾ ਜਾਂਦਾ, ਅਗਲਾ ਕਹਿੰਦਾ ਸਿਰਫ ਬਾਈ ਹਜ਼ਾਰ ਚਾਰ ਸੌ ਦੀ ਹੈ, ਸਣੇ ਸ਼ੀਸ਼ਾ ਸਣੇ ਟੇਬਲ।
ਜੀ। ਜੀ।
ਹੁਣ ਇਦੋਂ ਉਦੋਂ ਬਾਅਦ ਆਹ ਆ ਗਈ ਐਲ ਆਪਣੇ ਕੋਲੇ ਜਿਹੜੀ ਆ, ਇਹਦੀ ਐਮ ਆਰ ਪੀ ਸਤਾਈ ਹਜ਼ਾਰ ਰੁਪਈਆ ਮਾਈਨਸ ਤੀਹ ਪਰਸੈਂਟ, ਇਹ ਅਠਾਰਾਂ ਹਜ਼ਾਰ ਨੌ ਸੌ ਦੀ ਹੈ, ਵਿਦ ਸ਼ੀਸ਼ਾ, ਵਿਦ ਐਲ, ਵਿਦ ਟੇਬਲ।
ਜੀ। ਜੀ
ਇਹ ਸਾਡੀਆਂ ਸਟਾਰਟਿੰਗ ਰੇਂਜ ਆ ਭਾਜੀ।
ਜੀ
ਇਦੋਂ ਉੱਪਰ ਸਾਡੇ ਕੋਲ ਸੋਫਾ ਸੱਤਰ ਹਜ਼ਾਰ, ਅੱਸੀ ਹਜ਼ਾਰ, ਲੱਖ, ਸਵਾ ਲੱਖ। ਕਿਸੇ ਟਾਈਮ ਨਾ ਮਨ 'ਚ ਹੁੰਦਾ ਬੰਦੇ ਦੇ ਯਾਰ ਕਿ ਸਸਤਾ ਸਮਾਨ ਨਹੀਂ ਹੈ। ਸਾਡੇ ਕੋਲੇ ਸਾਰੀ ਰੇਂਜ ਅਸੀਂ ਬਣਾਉਂਦੇ ਆ, ਜਿੱਦਾਂ ਦਾ ਤੁਹਾਡੇ ਮਾਲ ਆ, ਜਿੰਨਾ ਤੁਹਾਡਾ ਬਜਟ ਆ ਉਹਨਾਂ ਦਾ ਹੀ। ਵੀ ਇਹ ਨਹੀਂ ਹੈ ਜਿਵੇਂ ਹੁਣ ਅਠਾਰਾਂ ਉੱਨੀ ਹਜ਼ਾਰ ਤੋਂ ਐਲ ਸ਼ੁਰੂ ਕਰਤੀ ਹੈ ਵਿਦ ਟੇਬਲ ਵਿਦ ਪਫੀਆਂ, ਤਾਂ ਇਦੋਂ ਉੱਪਰ ਸਾਡੇ ਕੋਲ ਤਿੰਨ ਸਾਢੇ ਤਿੰਨ ਲੱਖ ਤੱਕ ਦਾ ਮਾਲ ਹਾਜ਼ਰ ਹੁੰਦਾ।
ਜੀ
ਕੋਈ ਨੱਬੇ ਹਜ਼ਾਰ ਦਾ ਸੋਫਾ, ਕੋਈ ਲੱਖ ਦਾ ਫੁੱਲ ਕਾਰਬਨ ਦਾ।
ਜੀ
ਤੁਸੀਂ ਇੱਕ ਵਾਰੀ ਵਿਜ਼ਿਟ ਕਰੋ। ਬੈੱਡ ਤੁਹਾਨੂੰ ਦੱਸਿਆ ਤੇਰਾਂ ਨੌ ਨੜਿਨਵੇਂ ਤੋਂ ਲੈ ਕੇ ਪੰਜ ਹਜ਼ਾਰ ਵਾਲਾ ਮੈਟਰਸ ਫ੍ਰੀ ਦਿੰਦੇ ਆ, ਠੀਕ ਹੈ ਨਾ।
ਜੀ
ਉਦੋਂ ਉੱਪਰ ਬੈੱਡ ਲੱਖ, ਸਵਾ ਲੱਖ, ਡੇਢ ਲੱਖ ਤੱਕ ਦਾ, ਦੋ ਲੱਖ ਤੱਕ ਦਾ ਹਾਜ਼ਰ ਹੁੰਦਾ। ਇੱਕ ਵਾਰੀ ਹੁਣ ਤੁਸੀਂ ਜ਼ਰੂਰ ਸ਼ੋਰੂਮ ਤੇ ਆਇਓ।
ਇੱਕ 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 ਦਿਨ ਆਇਓ।
ਇਹ ਜਗਰਾਉਂ ਆਣਾ ਤੁਸੀਂ, ਤੇ ਇੱਕ ਸ਼ੋਰੂਮ ਸਾਡਾ ਮੁੱਲਾਪੁਰਾ, ਇੱਕ ਜਗਰਾਉਂ ਆ।
ਹੂੰ ਜੀ
ਮੱਲਣ ਵਾਲਾ ਸ਼ੋਰੂਮ ਅਸੀਂ ਕਲੋਜ਼ ਕਰਤਾ ਵਾ, ਠੀਕ ਹੈ ਨਾ।
ਜੀ
ਉੱਥੇ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਪਰ ਇੱਥੇ ਸਾਡਾ ਸ਼ੋਰੂਮ ਆਪਦਾ, ਉੱਥੇ ਰੈਂਟ ਦਾ ਸੀ, ਉਹਦੇ ਕਰਕੇ ਇੱਥੇ ਤੁਹਾਨੂੰ ਵੈਰਾਈਟੀ ਆ। ਜਿਹੜੇ ਵੀ ਸੱਜਣ ਆਣਗੇ ਨਿਰਾਸ਼ ਹੋਣਗੇ ਨਹੀਂ ਆਣੇ, ਕਦੀ ਸੋਚਿਆ ਨਾ ਕਰੋ। ਪੰਜਾਹ ਹਜ਼ਾਰ ਤੇ ਅਸੀਂ ਹੋਮ ਡਿਲੀਵਰੀ ਦਿੰਨੇ ਆ, ਕੋਈ ਕਿਰਾਇਆ ਨਹੀਂ ਗਾ।
ਜੀ
ਮੈਟਰਸ ਦੀ ਗਰੰਟੀ ਦੀ ਸੱਤ ਸਾਲ ਦੀ ਦਿੰਨੇ ਆ। ਮੈਟਰਸ ਅਸੀਂ ਆਪ ਬਣਾਉਂਦੇ ਆ, ਵਿਦ ਕਵਰ ਸਾਡੀ ਗਰੰਟੀ ਹੋਊਗੀ। ਜਿੱਦਾਂ ਦਾ ਮੈਮਰੀ ਫੋਮ ਪੋਕਟ ਸਿੰਘ, ਜਿਵੇਂ ਤੁਸੀਂ ਫੀਡ ਦੀ ਬੋਰੀ ਬਣਾਉਂਦੇ ਹੋ ਨਾ, ਉਵੇਂ ਆ ਕੇ ਕੋਲੇ ਬੈਠ ਕੇ ਸਾਡੇ ਕੋਲੋਂ ਮੈਟਰਸ ਤੁਸੀਂ ਰੈਡੀ ਕਰਵਾ ਸਕਦੇ ਹੋ, ਜਿੰਨੇ ਬਜਟ ਦਾ ਸਾਈਜ਼ ਤੁਹਾਡਾ, ਬਜਟ ਤੁਹਾਡਾ, ਮੋਟਾਈ ਤੁਹਾਡੀ, ਅਸੀਂ ਤੁਹਾਨੂੰ ਸਾਰੀ ਵੈਰਾਈਟੀ ਦਿਖਾ ਦਾਂਗੇ।
ਜੀ ਜੀ ਜੀ
ਤੁਸੀਂ ਪੰਜ ਹਜ਼ਾਰ ਵਾਲਾ ਗੱਦਾ ਲੈਣਾ, ਪੱਚੀ ਸੌ ਵਾਲਾ ਲੈਣਾ, ਤੁਸੀਂ ਵੀਹ ਹਜ਼ਾਰ ਲੈਣਾ, ਚਾਲੀ ਹਜ਼ਾਰ ਵਾਲਾ ਲੈਣਾ, ਫਿਰ ਅਸੀਂ ਪੰਦਰਾਂ ਦਿਨਾਂ ਦੀ ਗਰੰਟੀ ਦਿੰਨੇ ਆ ਤੁਹਾਨੂੰ।
ਜੀ
ਗੱਦਾ ਤੁਹਾਡੀ ਬੋਡੀ ਅਕੋਰਡਿੰਗ ਸੈਟਿੰਗ ਨਹੀਂ ਲਾਇਆ, ਤੁਹਾਨੂੰ ਮਹਿੰਗਾ ਲੱਗਿਆ, ਤੁਸੀਂ ਮੋੜ ਕੇ ਪੈਸੇ ਰਿਫੰਡ ਲਿਆ ਸਕਦੇ ਹੋ।
ਜੀ ਜੀ। ਤੇ ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਦਾ ਕਿ ਤੁਸੀਂ ਨਾ ਸ਼ੋਰੂਮ ਤੇ ਆਉਣਾ, ਆ ਕੇ ਤੁਹਾਨੂੰ ਲੋਕੇਸ਼ਨ ਮਿਲ ਜਾਣੀ ਹੈ WhatsApp ਤੇ, ਤੁਹਾਨੂੰ ਲੋਕੇਸ਼ਨ ਪਹੁੰਚ, ਜੇ ਤੁਸੀਂ ਆਓਗੇ ਨਾ, ਆ ਕੇ ਵੇਖੋਗੇ, ਆਪਦੀਆਂ ਅੱਖਾਂ ਨਾਲ ਵੇਖੋਗੇ।
ਠੀਕ ਹੈ। ਹਾਂ,
ਕਈ ਵਾਰੀ ਵੀਡੀਓ ਦੇ ਵਿੱਚ ਚੰਗੀ ਮਾੜੀ ਚੀਜ਼ ਇੱਕੋ ਜਿਹੀ ਕੋਈ ਦਿਸ ਜਾਂਦੀ ਆ, ਜਦੋਂ ਆ ਕੇ ਆਪਾਂ ਪੜਤਾਲਦੇ ਹਾਂ ਚੀਜ਼ ਦਾ ਉਹ ਉਹ ਪਤਾ ਲੱਗਦਾ।
ਪੜ੍ਹਦੇ, ਹਾਂਜੀ ਹਾਂਜੀ।
ਜਦੋਂ ਆਪਾਂ ਬੰਦਿਆਂ ਨੂੰ ਆ ਕੇ ਮਿਲਦੇ, ਉਹਨਾਂ ਦੇ ਸੁਭਾਅ ਦਾ ਪਤਾ ਲੱਗਦਾ, ਉਹਨਾਂ ਦੇ ਖਾਨਦਾਨ, ਉਹਨਾਂ ਦੀ ਕਮਾਈ ਵੀ ਇੱਜ਼ਤ ਦਾ ਪਤਾ ਲੱਗਦਾ, ਰੈਪੂਟੇਸ਼ਨ ਦਾ ਪਤਾ ਲੱਗਦਾ, ਉਹ ਆ ਕੇ ਪਤਾ ਲੱਗਦਾ। ਠੀਕ ਹੈ ਕਿ ਨਹੀਂ?
ਇੱਕ ਇੱਕ ਹੋਰ ਰਿਕੁਐਸਟ ਆ, ਅੱਜ ਕੱਲ੍ਹ ਨਾ ਐਕਸਪੋਰਟ, ਚਲੋ ਆ ਦੇਖੋ ਆਸਟ੍ਰੇਲੀਆ ਜਾਣਾ, ਕੰਟੇਨਰ ਕਿਤੇ ਜਾਣਾ, ਐਕਚੁਅਲੀ ਕੀ ਆ, ਬੰਦੇ ਚਲੋ ਬਾਹਰ ਬੈਠੇ ਆ, ਫੇਥ ਕਰਦੇ ਆ।
ਹਾਂ ਜੀ ਜੀ
ਇਹ ਹੁੰਦਾ ਕਿ ਜਦੋਂ ਕਦੇ ਐਕਸਪੋਰਟ ਖੁੱਲਦੀ ਹੈ ਨਾ ਹੁੰਦੀ ਹੈ, ਤੇ ਫਿਰ ਨਾਮ ਇੰਡੀਆ ਦਾ ਹੀ ਬਦਨਾਮ ਹੁੰਦਾ।
ਜੀ
ਪਰ ਹੁਣ ਅਸੀਂ ਕਸਟਮਰ ਨੂੰ ਸਲਾਹ ਦਿੰਨੇ ਆ ਵੀ ਤੁਸੀਂ ਵੀ ਮਾੜਾ ਜਿਹਾ ਅਗਲਾ ਕਵੇ ਨਾ ਵੀ ਹੁਣ ਮੈਨੂੰ ਲੱਖ ਵਾਲਾ ਸੋਫਾ ਕਿਤੇ ਵੀਹ ਹਜ਼ਾਰ ਚੋਂ ਕਿਤੇ ਨੇ ਨਹੀਂ ਦੇਣਾ, ਐਵੇਂ ਕਹਿਣ ਦੀਆਂ ਹੀ ਗੱਲਾਂ ਹੁੰਦੀਆਂ ਵਾ, ਮੁੜ ਕੇ ਇੰਡੀਆ ਦਾ ਨਾਮ ਬਦਨਾਮ ਹੁੰਦਾ ਵਾ।
ਹੂੰ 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 ਹੂੰ
ਤੁਸੀਂ ਲੈਣੀ ਹੈ ਚੀਜ਼, ਆ ਕੇ ਦੇਖੋ, ਚੈੱਕ ਕਰੋ, ਕੱਪੜੇ ਦਾ ਫਰਕ ਆ, ਕੱਪੜਾ ਉਸੀ ਕਾਪੀ ਸੌ ਰੁਪਏ ਮੀਟਰ ਆ, ਪੰਜ ਸੌ ਰੁਪਏ ਮੀਟਰ ਆ। ਫਿਰ ਆਪਾਂ ਕੰਟਰੀ ਨੂੰ ਗਾਲਾਂ ਕੱਢਦੇ ਆ ਜੀ ਉੱਥੋਂ ਲਿੱਤਾ ਸੀ ਮਾਲ, ਬੰਦੇ ਮਾੜੇ ਆ ਜਾਂ ਕਰਦੇ ਆ।
ਹੂੰ ਹੂੰ
ਦੇਖੋ, ਉਹਦੇ 'ਚ ਗਲਤੀ ਕਦੇ ਦੁਕਾਨਦਾਰ ਦੀ ਨਹੀਂ ਹੁੰਦੀ ਗੀ, ਉਹਦੇ 'ਚ ਪਰਚੇਜਰ ਦੀ ਵੀ ਹੁੰਦੀ ਆ।
ਹੂੰ
ਉਹ ਇਹ ਜਦੋਂ ਆਪਾਂ ਐਕਸਪੋਰਟ ਦਾ ਕੰਮ ਕਿਸੇ ਕੰਟਰੀ ਮਾਲ ਭੇਜਦੇ ਆ, ਉਹ 'ਚ ਰੈਪੂਟੇਸ਼ਨ ਇਕੱਲੀ ਦੁਕਾਨ ਦੀ ਨਹੀਂ ਰਹਿ ਜਾਂਦੀ, ਉਹ ਆ ਜਾਂਦੀ ਆ ਆਪਣੇ ਮੁਲਕ ਦੀ ਵੀ ਇੰਡੀਆ 'ਚੋਂ ਕੋਈ ਮਾੜਾ ਚੰਗਾ ਤਾਂ ਮਾਲ ਅਗਲਾ ਨਾ ਕੰਟਰੀ ਨੂੰ ਗਾਲਾਂ ਕੱਢਦਾ, ਜਾਂ ਚਾਈਨਾ 'ਚ ਮਾੜਾ, ਚਾਈਨਾ ਦਾ ਮਾਲ ਬਦਨਾਮ ਆ ਜਾਂ ਉਹ ਮਾੜਾ।
ਹੂੰ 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 ਜੀ
ਕਿਤੇ ਕੁਛ ਮਾੜਾ ਨਹੀਂ, ਕਿਤੇ ਕੋਈ ਚੰਗਾ ਨਹੀਂ। ਇਹ ਤਾਂ ਤੁਸੀਂ ਕਿਸ ਬੰਦੇ ਨਾਲ ਡੀਲ ਕਰ ਰਹੇ ਹੋ, ਕਿਹੜਾ ਤੁਸੀਂ ਮਾਲ ਲਿਆ ਰਹੇ ਹੋ, ਕਿੰਨੇ ਤੁਸੀਂ ਪੈਸੇ ਖਰਚ ਕਰ ਰਹੇ ਹੋ, ਠੀਕ ਹੈ ਨਾ ਜੀ।
ਹੂੰ ਹੂੰ
ਕਿਤੇ ਕੋਈ ਮਾੜਾ ਨਹੀਂ, ਮੈਂ ਨਹੀਂ ਕਹੂੰਗਾ ਵੀ ਚਾਈਨਾ ਜਾਂ ਇਟਲੀ ਜਾਂ ਕੁਛ ਆ, ਕੋਈ ਵੀ ਦੁਕਾਨ ਕੋ ਹਰ ਬੰਦਾ ਹਰ ਪ੍ਰੋਡਕਟ ਬਣਾਉਂਦਾ।
ਹੂੰ ਜੀ
ਜਿਹੜਾ ਇਮਾਨਦਾਰ ਬੰਦਾ ਦੱਸੂਗਾ ਵੀ ਆਹ ਚੀਜ਼ 'ਚ ਇੰਨਾ ਫਰਕ ਆ, ਜੇ ਵੀਹ ਹਜ਼ਾਰ ਘੱਟ ਆ ਤਾਂ ਪੰਜਾਹ ਹਜ਼ਾਰ, ਉਹ ਮਾਲ ਦਾ ਹੀ ਫਰਕ ਹੋਣਾ।
ਹੂੰ
ਹੋਰ ਕਿਸੇ ਕੋਲੇ ਕੋਈ ਵੀਰ ਜੀ ਗਿੱਦੜ ਸਿੰਗੀ ਨਹੀਂ ਹੈ ਵੀ ਤੁਹਾਨੂੰ ਲੱਖ ਵਾਲਾ ਸੋਫਾ ਚਾਲੀ ਹਜ਼ਾਰ ਦਾ ਨਾ ਕਿਸੇ ਨੇ ਦਿੱਤਾ ਤੇ ਨਾ ਕਿਸੇ ਦੇਣਾ, ਠੀਕ ਹੈ ਨਾ।
ਹੂੰ ਜੀ।
ਗੱਲ ਆ ਚੁਆਇਸ ਦੀ ਆ, ਕਸਟਮਰ ਕਹਿੰਦਾ ਮੇਰੇ ਪੈਸੇ ਲੱਗੇ ਆ ਦਸ ਪੰਦਰਾਂ ਸਾਲ ਮੇਰੇ ਚੀਜ਼, ਗਾਹਕ ਇਮਾਨਦਾਰ ਗਾਹਕ ਇਹੀ ਕਹਿੰਦਾ ਵੀ ਜੋ ਮੈਨੂੰ ਦਿਖਾਇਆ ਉਹ ਦੇ ਦਿਓ।
ਜੀ
ਸਾਡੀ ਉਹ ਦੁਕਾਨਦਾਰੀ ਨਹੀਂ ਹੈ, ਕਈ ਗੱਲਾਂ ਨਾ ਦੁਕਾਨਦਾਰ ਪੈਸੇ ਫੜਨ ਤੋਂ ਬਾਅਦ ਕਰਦਾ, ਪਰ ਆਪਣੀ ਪੈਟੀ ਹੈ, ਆਪਾਂ ਜਦੋਂ ਪੈਸੇ ਐਡਵਾਂਸ ਫੜਦੇ ਆ ਉਹਨੂੰ ਪੁੱਛੀਦਾ, ਇਹ ਕੋਈ ਜੇਬ 'ਚ ਪਾ ਕੇ ਸਮਾਨ ਜਾਣਾ ਨਹੀਂ ਗਾ, ਇਹ ਗੱਡੀ ਤੇ ਜਾਣਾ।
ਜੀ ਜੀ
ਪੰਜਾਹ ਹਜ਼ਾਰ ਤੇ ਅਸੀਂ ਹੋਮ ਡਿਲੀਵਰੀ ਕਸਟਮਰ ਨੂੰ ਪੁੱਛਦੇ ਹਾਂ ਤੂੰ ਉੱਪਰ ਚੜਾਉਣੀ ਆ, ਜੇ ਕੋਈ ਚਾਰਜ ਆ ਜੈਨੂਅਨ ਤਾਂ ਪੈਸੇ ਲੈਣ ਤੋਂ ਪਹਿਲਾਂ ਤਕਰੀਬਨ ਅਸੀਂ ਨੜਿਨਵੇਂ ਪਰਸੈਂਟ ਗੱਲਾਂ ਗਾਹਕ ਨਾਲ ਕਲੀਅਰ ਕਰਦੀਆਂ। ਨਹੀਂ ਤਾਂ ਇਹ ਹੁੰਦਾ ਕਿ ਗਾਹਕ ਵਿਚਾਰਾ ਸੌਦਾ ਕਰੀ ਜਾਂਦਾ, ਉਹਨੂੰ ਪਤਾ ਨਹੀਂ ਹੁੰਦਾ, ਉਹ ਕਹਿੰਦਾ ਜੀ ਹੁਣ ਤੂੰ ਗੱਡੀ ਦਾ ਕਿਰਾਇਆ ਦੇ ਦੇ, ਹੁਣ ਤੂੰ ਪੈਕਿੰਗ ਦਾ ਦੇ ਦੇ, ਹੁਣ ਤੂੰ ਲਾ ਲਈ ਆਪ, ਹੁਣ ਤੇ ਕੋਈ ਬੰਦਾ ਹੈਗਾ ਤੇਰਾ ਟੁੱਟ ਗਿਆ, ਘਰ ਤੱਕ ਪਹੁੰਚਣ ਦੀ ਮੇਰੀ ਜ਼ਿੰਮੇਵਾਰੀ ਹੈ। ਮੇਰੇ ਤੋਂ ਸਮਾਨ ਲੈ ਲਿਆ ਤੁਸੀਂ, ਕੋਈ ਬ੍ਰੇਕੇਜ ਹੋ ਗਈ, ਟੁੱਟ ਗਿਆ, ਘਬਰਾਉਣਾ ਨਹੀਂ ਹੈ, ਮੇਰੀ ਜ਼ਿੰਮੇਵਾਰੀ ਹੈ, ਮੈਂ ਠੀਕ ਕਰਕੇ ਦਊਂਗਾ ਚਾਹੇ ਨਵਾਂ ਦਊਂਗਾ।
ਵਾਹ, ਸਵਾਦ ਆ ਗਿਆ, ਸਵਾਦ ਆ ਗਿਆ ਬਾਈ, ਸਵਾਦ ਆ ਗਿਆ, ਸਵਾਦ ਆ ਗਿਆ।
ਸਹੀ ਹੈ ਨਾ ਜੀ? ਹਾਂ ਹਾਂ ਹੂੰ
ਬੰਦੇ ਜ਼ਿੰਮੇਵਾਰ ਆ, ਆਪਣਾ ਪਰਿਵਾਰ ਹੈ ਬਾਈ ਹੁਣੀ। ਤੁਸੀਂ ਜਦੋਂ ਮਰਜ਼ੀ ਬੇਫਿਕਰ ਹੋ ਕੇ ਕਾਲ ਕਰ ਸਕਦੇ ਆ। ਮਾਲਕ ਦੀ ਕਿਰਪਾ, ਤੁਹਾਨੂੰ ਖੁਸ਼ ਕਰਕੇ ਭੇਜਣਗੇ। ਜਿਹੜੀ ਤੁਸੀਂ ਚੁਆਇਸ ਸੋਚੀ ਹੋਊਗੀ, ਜੋ ਰੇਂਜ ਸੋਚੀ ਹੋਊਗੀ ਉਸੇ ਰੇਂਜ ਦੇ ਵਿੱਚ ਰੱਖਣਗੇ, ਜੋ ਕੁਆਲਿਟੀ ਤੁਸੀਂ ਸੋਚੀ ਹੋਊਗੀ ਉਸੇ ਕੁਆਲਿਟੀ ਦੇ ਵਿੱਚ ਰੱਖਣਗੇ, ਜੋ ਤੁਸੀਂ ਇਸ ਪਰਿਵਾਰ ਤੋਂ ਸੋਚਿਆ ਹੋਊਗਾ ਕਿ ਸਾਡੇ ਨਾਲ ਐਵੇਂ ਨਿਭੇ ਉਵੇਂ ਹੀ ਰੱਖਣਗੇ, ਉਵੇਂ ਰੱਖਣਗੇ।
ਹਾਂ ਹਾਂ, ਉਵੇਂ ਐਵੇਂ ਨਹੀਂ, ਫਿਰ ਵੀ ਕੋਈ ਚੀਜ਼ ਜਾਂਦੀ ਪੰਜ ਸੱਤ ਸਾਲ ਬਾਅਦ ਵੀ ਖੜੇ ਆ ਅਸੀਂ, ਕੋਈ ਗੱਲ ਨਹੀਂ।
ਹਾਂ ਹਾਂ
ਮੈਨੂਫੈਕਚਰ ਵਾਸਤੇ ਦਿਲੋਂ ਦਿਲੋਂ ਕਹਿੰਦੇ ਆ ਵੀ ਸਾਡੇ ਕੋਲੇ ਗਾਹਕ ਜੁੜਿਆ ਵਾ, ਜੇ ਪੈਸੇ ਲਈਦੇ ਆ, ਫਿਕਸ ਪ੍ਰਾਈਜ਼ ਆ, ਕੋਈ ਬਾਰਗੇਨਿੰਗ ਨਹੀਂ, ਗਾਹਕ ਨੂੰ ਕਹਿ ਦਿਆ।
ਹੂੰ
ਕਸਟਮਰ ਨੇ ਪੂਰੀ ਡਿਸਪਲੇ ਕਰਨੀ ਦੇਖਣੀ ਹੈ, ਸੱਤ ਤੋਂ ਅੱਠ ਘੰਟੇ ਦਾ ਸਮਾਂ ਲੱਗਦਾ, ਪਰ ਕਈ ਬੰਦੇ ਨਾ ਬਾਰਗੇਨਿੰਗ ਤੋਂ ਹੀ ਸੌਦਾ ਖਰੀਦ ਸਕਦੇ ਆ, ਨਹੀਂ ਫਿਕਸ ਤੋਂ।
ਜੀ ਹੂੰ
ਅਸੀਂ ਉਹਨੂੰ ਰਿਕੁਐਸਟ ਵੀਰ ਨੂੰ ਪਹਿਲਾਂ ਹੀ ਕਰ ਦਈਦੀ ਹੱਥ ਜੋੜ ਕੇ, ਭਰਾਵਾ ਦੇਖ ਲੈ ਵੀ ਅਸੀਂ ਤਾਂ ਫਿਕਸ ਪ੍ਰਾਈਸ 'ਚ ਕੰਮ ਕਰਦੇ ਆ, ਵੀ ਜੇ ਹੁਣ ਤੂੰ ਬਾਰਗੇਨਿੰਗ ਵਾਲੇ 'ਚ ਕਰਨਾ ਫਿਰ ਉਹ ਸਹਿਜਾ ਰਲਦਾ ਨਹੀਂ ਹੈ।
ਹੂੰ ਹੂੰ
ਐਵੇਂ ਬੰਦੇ ਦਾ ਅੱਠ ਘੰਟੇ ਟਾਈਮ ਖਰਾਬ ਕਰਦੀ, ਇੰਨੇ ਲੈ ਲਾ ਉਨੇ ਲੈ ਲਾ, ਉਹ ਤਕਲੀਫ ਦਾ ਹਰ ਚੀਜ਼ ਤੇ ਪ੍ਰਾਈਸ ਟੈਗ ਲੱਗਿਆ ਹੋਇਆ ਵਾ।
ਹੂੰ ਹੂੰ ਹਾਂ ਹੂੰ
ਹਾਂ, ਬਾਕੀ ਕੋਈ ਗੱਲ ਨਹੀਂ ਜੀ। ਬਾਕੀ ਹੁਣ ਲੋਹੜੀ ਵੀ ਆਉਂਦੀ ਆ, ਮਾਘੀ ਵੀ ਆਉਂਦੀ ਆ, ਆਇਓ ਸ਼ੋਰੂਮ ਤੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਵੀ furniture ਕਿੱਦਾਂ ਦਾ ਹੁੰਦਾ ਤੇ ਕਿੱਦਾਂ। ਹੁਣ ਪਿੰਡ 'ਚ ਬੈਠੇ ਆ, ਦਿਲੋਂ ਕੰਮ ਕਰਦੇ ਆ, ਖੁਸ਼ੀ ਹੁੰਦੀ ਆ ਵੀ ਸਾਡੀ ਕੰਟਰੀ ਦਾ ਨਾਮ ਚਮਕਦਾ, ਦੂਰ ਦੂਰ ਮਾਲ ਜਾਂਦਾ।
ਬਿਲਕੁਲ ਬਿਲਕੁਲ। ਤੇ ਮਾਘੀ ਤੱਕ ਤੁਸੀਂ ਵੱਡੀ ਜਿਹੜਾ ਡਿਸਕਾਊਂਟ ਆ ਉਹਦਾ ਤੁਸੀਂ ਫਾਇਦਾ ਲੈ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਸੱਜਣਾ ਤੱਕ ਪਹੁੰਚਦੀ ਕਰ ਦਿਓ ਸੱਜਣੋ। ਜਿਉਂਦੇ ਰਹੋ।
ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।